ਸਿਮਰ ਸਵਾਮੀ ਦੁਧੇਸ਼ ਗਣੇਸ਼ ਜੀ ਨੂੰ, ਬ੍ਰਾਹਮਣ ਕੌਮ ਦਾ ਕਰਾਂ ਵਖਾਨ ਇੱਥੇ।
ਗੌਰਵਸ਼ਾਲੀ ਇਤਿਹਾਸ ਹੈ ਬ੍ਰਾਹਮਣਾਂ ਦਾ, ਪਿਆਰੇ ਬ੍ਰਾਹਮਣੋ ਦਿਓ ਧਿਆਨ ਇੱਥੇ।
ਚੱਲੀ ਬ੍ਰਹਮਾ ਤੋਂ ਕੁਲ ਹੈ ਬ੍ਰਾਹਮਣਾਂ ਦੀ, ਕਰਦੇ ਦ੍ਰਿਸ਼ਟੀ ਨਾਲ ਸ੍ਰਿਸ਼ਟੀ ਨਿਰਮਾਣ ਇੱਥੇ।
ਚਾਰੇ ਬ੍ਰਾਹਮਣ ਨੇ ਰਿਸ਼ੀ ਸਨਕਾਦ ਚਾਰੇ, ਚਾਰੇ ਵਿਸ਼ਨੂੰ ਅਵਤਾਰ ਅਖਵਾਣ ਇੱਥੇ।
ਨਾਰਦ ਮੁਨੀ ਜੀ ਮਨ ਨਾਰਾਇਣ ਜੀ ਦੇ ਇਹ ਬ੍ਰਾਹਮਣ ਵੇਦ ਮਈ ਵੀਣਾ ਵਜਾਣ ਇੱਥੇ।
ਧਰਮ ਮੂਰਤੀ ਰਿਸ਼ੀ ਦਦੀਚ ਬ੍ਰਾਹਮਣ, ਦੇਗੇ ਧਰਮ ਲਈ ਹੱਡੀਆਂ ਦਾਨ ਇੱਥੇ।
ਰਿਸ਼ੀ ਗੌਤਮ ਜੀ ਬ੍ਰਾਹਮਣ ਦੇ ਵਚਨ ਐਸੇ, ਨਾਲ ਵਚਨਾਂ ਦੇ ਨਾਲ ਵਚਨਾਂ ਦੇ ਯੁੱਗ ਪਲਟਾਣ ਇੱਥੇ।
ਸਾਡੇ ਰਿਸ਼ੀ ਅਗਸਤ ਸਮੁੰਦਰਾਂ ਨੂੰ ਢਾਈ ਚੂਲੀਆਂ ਨਾਲ ਪੀ ਜਾਣ ਇੱਥੇ।
ਤ੍ਰੇਤਾ ਯੁੱਗ ਦੇ ਮੁਨੀ ਵਸ਼ਿਸ਼ਟ ਬ੍ਰਾਹਮਣ, ਸ਼੍ਰੀ ਰਾਮ ਦੇ ਗੁਰੂ ਕਹਾਣ ਇੱਥੇ।
ਅਸ਼ਟਾਵਕਰ ਜੀ ਜਨਕ ਦੇ ਗੁਰੂ ਹੋਏ, ਹੋਇਆ ਬ੍ਰਾਹਮਣ ਤੋਂ ਬ੍ਰਹਮ ਗਿਆਨ ਇੱਥੇ।
ਪਰਸ਼ੂਰਾਮ ਭਗਵਾਨ ਜੀ ਚਿਰੰਜੀਵੀ, ਕੀਤਾ ਪਾਪਾਂ ਦਾ ਜ਼ੁਲਮਾਂ ਦਾ ਕਾਣ ਇੱਥੇ।
ਪਰਾਸਰ ਨੰਦਨ ਜੋ ਵੇਦ ਵਿਆਸ ਜੀ ਨੇ ਰਚ ਦਿੱਤੇ ਅਠਾਰਾਂ ਪੁਰਾਣ ਇੱਥੇ।
ਗਰਗ ਮੁਨੀ ਤੇ ਮੁਨੀ ਸੰਦੀਪਨੀ ਨੂੰ ਗੁਰੂ ਤਾਰ ਦੇ, ਗੁਰੂ ਤਾਰ ਦੇ ਕ੍ਰਿਸ਼ਨ ਭਗਵਾਨ ਇੱਥੇ।
ਕ੍ਰਿਸ਼ਨ ਬ੍ਰਾਹਮਣ ਸੁਦਾਮੇ ਦੀ ਦੋਸਤੀ ਦੀ ਕਥਾ ਜਾਣਦਾ, ਕਥਾ ਜਾਣਦਾ ਕੁੱਲ ਜਹਾਨ ਇੱਥੇ।
ਗੁਰੂ ਦਰੋਣ ਜੀ ਗੁਰੂ ਜੀ ਪਾਂਡਵਾਂ ਦੇ, ਸ਼ਸਤਰ ਵਿੱਦਿਆ ਦੇ ਬ੍ਰਾਹਮਣ ਵਿਦਵਾਨ ਇੱਥੇ।
ਜੋਧੇ ਕਰਨ ਤੇ ਭੀਸ਼ਮ ਦੇ ਗੁਰੂ ਬ੍ਰਾਹਮਣ, ਜੁੱਧ ਵਿਦਿਆ ਕਰਨ ਪ੍ਰਧਾਨ ਇੱਥੇ।
ਕਿਰਪਾ ਰਿਸ਼ੀਆਂ ਦੀ ਦ੍ਰੋਪਦਾਂ ਚੀਰ ਵਧ ਗਏ, ਦੇ ਗਏ ਪਹਿਲੇ ਹੀ ਦੁਰਵਾਸਾ ਵਰਦਾਨ ਇੱਥੇ।
ਗੁਰੂ ਗ੍ਰੰਥ ਮੇ ਬਾਣੀ ਹੈ ਬ੍ਰਾਹਮਣਾਂ ਦੀ, ਤੁਲਸੀਦਾਸ ਰਾਮਾਇਣ ਰਚਾਣ ਇੱਥੇ।
ਮਤੀਦਾਸ ਦਾ ਪਾਸ ਇਤਿਹਾਸ ਸਾਡੇ ਇਹ ਰੱਖੀ ਬ੍ਰਾਹਮਣ ਨੇ, ਰੱਖੀ ਬ੍ਰਾਹਮਣ ਨੇ ਧਰਮ ਦੀ ਆਣ ਇੱਥੇ।
ਬ੍ਰਾਹਮਣ ਰਾਧਾ ਲੋਹਾਣੇ ਦੇ ਸੰਤ ਮੋਨੀ, ਮੰਨੀ ਆਏ ਭਗਵਾਨ ਵਰਤਾਨ ਇੱਥੇ।
ਬਾਬੂ ਰਾਮ ਜੀ ਮੋਨੀ ਦੁਗਾਲ ਵਾਲੇ, ਕੀਤੀ ਗਊਆਂ ਦੀ ਸੇਵਾ ਮਹਾਨ ਇੱਥੇ।
ਬ੍ਰਹਮਾਨੰਦ ਜੀ ਥੰਮ ਕਵੀ ਸ਼੍ਰੀ ਦੇ, ਪੂਰਨ ਚੰਦ ਮੁਖ ਰਾਮ ਦਾ ਮਾਣ ਇੱਥੇ।
ਜਾਗੋ ਬ੍ਰਾਹਮਣੋ, ਜਾਗੋ ਬ੍ਰਾਹਮਣੋ, ਜਾਗੋ ਬ੍ਰਾਹਮਣੋ, ਭੂਮੀ ਕੇ ਦੇਵਤਾਓ, ਸਾਂਭੋ ਸਭਿਅਤਾ, ਸਾਂਭੋ ਸਭਿਅਤਾ ਸੁਣ ਕੇ ਪਰਮਾਣ ਇੱਥੇ।
ਭੀਮ ਸ਼ਹਿਰ ਤੇ ਕਮਲ ਦੇ ਗੁਰੂ ਬ੍ਰਾਹਮਣ, ਦੂਧਾ ਧਾਰੀ ਨ ਮੋਲ।
ਸਥਾਨ ਇੱਥੇ। ਬੋਲੋ ਭਗਵਾਨ ਪਰਸ਼ੁਰਾਮ ਭਗਵਾਨ, ਸਵਾਮੀ ਦੂਧਾਧਾਰੀ ਜੀ ਮਹਾਰਾਜ
ਕੀ ਜੈ।